ਸਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੌਜੋ, ਪਹੁੰਚ ਗਏ ਆਪਾਂ ਬਾਬਾ ਮੇਜਰ ਸਿੰਘ ਸੋਢੀ ਉਹਨਾਂ ਦੇ ਪੜਾਅ ਤੇ। ਆ ਪਿੱਛੇ ਲੰਗਰ ਚੱਲ ਰਹੇ, ਦੇਖੋ। ਐਨ ਨਜ਼ਾਰੇ ਲੱਗੇ ਪਏ ਨੇ। ਇੱਧਰ ਦਰਸ਼ਨ ਕਰੋ, ਪੜਾਅ ਪੰਡਾਲ ਤਿਆਰ ਹੋ ਰਹੇ ਨੇ। ਆਹਾ, ਕੈਸੀ ਗੱਲਬਾਤ ਹੈ। ਤੇ ਕੱਲ੍ਹ ਨੂੰ ਫਿਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਖਾਲਸਾ ਸੰਗਤ ਜੀ, ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਕਿ ਮਾਘੀ ਦਾ ਜੋੜ ਮੇਲਾ ਖਾਲਸੇ ਪੰਥ ਵੱਲੋਂ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਖਿਦਰਾਣੇ ਨੂੰ ਜਦੋਂ ਮੁਕਤ ਕੀਤਾ ਸਤਿਗੁਰੂ ਜੀ ਨੇ, ਉਹ ਇਤਿਹਾਸਕ ਜਿਹੜਾ ਦਿਹਾੜਾ ਮਨਾਇਆ ਜਾਂਦਾ ਹੈ, ਬਾਬਾ ਮਹਾਂ ਸਿੰਘ, ਮਾਤਾ ਭਾਗੋ ਜੀ। ਸੋ ਇਸ ਵਾਰ ਦਲ ਪੰਥ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਪੰਜਵਾਂ ਨਿਸ਼ਾਨ ਦੇ ਪੜਾਅ ਤੇ ਸਾਡੇ ਮਾਣਯੋਗ ਸਤਿਕਾਰਯੋਗ ਬਾਬਾ ਗੁਰਪ੍ਰੀਤ ਸਿੰਘ ਜੀ ਉਦਾਸੀਨ ਸੰਪਰਦਾ ਇੰਟਰਨੈਸ਼ਨਲ ਟਕਸਾਲ ਦੇ ਮੁਖੀ, ਇਹਨਾਂ ਵੱਲੋਂ ਜਿਸ ਤਰ੍ਹਾਂ ਪਿਛਲੇ ਸ਼ਹੀਦੀ ਦਿਹਾੜੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਦੇ ਸ਼ਹੀਦੀ ਦਿਹਾੜੇ ਦੇ ਮੌਕੇ ਤੇ, ਸ਼ਹੀਦੀ ਸਭਾ ਦੇ ਮੌਕੇ ਤੇ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਸ੍ਰੀ ਦਸ਼ਮ ਗ੍ਰੰਥ ਸਾਹਿਬ ਜੀ ਦੇ, ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਸਮੇਤ ਬ੍ਰਹਮ ਕਵਚ ਦੇ ਜਾਪ ਬਾਬਾ ਸ੍ਰੀ ਚੰਦ ਮਹਾਰਾਜ ਜੀ ਦੇ ਧੂਣੇ ਨੂੰ ਪ੍ਰਗਟ ਕਰਕੇ ਜੋ ਕੀਤੇ ਗਏ ਸਨ, ਇਸ ਵਾਰ ਵੀ ਇੱਥੇ ਸ੍ਰੀ ਮੁਕਤਸਰ ਸਾਹਿਬ, ਜਿਹੜਾ ਇਹ ਪਿੱਛੇ ਤੁਸੀਂ ਸਥਾਨ ਵੇਖ ਰਹੇ ਗੁਰਦੁਆਰਾ ਟਿੱਬੀ ਸਾਹਿਬ, ਜਿੱਥੋਂ ਸਤਿਗੁਰੂ ਜੀ ਨੇ ਤੀਰ ਛੱਡੇ ਸਨ, ਹਰ ਸਾਲ ਹੀ ਦਲ ਪੰਥ ਦਾ ਪੜਾਅ ਹੁੰਦਾ ਹੈ। ਸੋ ਉਦਾਸੀਨ ਸੰਪਰਦਾ ਇੰਟਰਨੈਸ਼ਨਲ ਟਕਸਾਲ ਦੇ ਜਿਹੜੇ ਸਾਡੇ ਮੁੱਖ ਸੇਵਾਦਾਰ ਬਾਬਾ ਗੁਰਪ੍ਰੀਤ ਸਿੰਘ ਜੀ ਵੱਲੋਂ ਇੱਥੇ ਵੀ ਸ੍ਰੀ ਅਖੰਡ ਪਾਠ ਸਾਹਿਬਾਂ ਜੀ ਦੇ ਨਾਲ ਨਾਲ ਸ੍ਰੀ ਬ੍ਰਹਮ ਕਵਚ ਜੀ ਦੇ ਜਾਪ ਜਿਹੜੇ ਆ ਉਹ ਆਰੰਭ ਕੀਤੇ ਜਾ ਰਹੇ ਆ। ਅੰਮ੍ਰਿਤ ਵੇਲੇ ਬਾਬਾ ਜੀ ਪਹੁੰਚ ਗਏ ਹਨ ਆਪਣੇ ਜਥੇ ਦੇ ਸਮੇਤ। ਸੰਗਤਾਂ ਇੱਥੇ ਬੇਅੰਤ ਸੰਗਤਾਂ ਹਾਜ਼ਰ ਹੋਈਆਂ ਨੇ ਤੇ ਸਾਰਿਆਂ ਨੂੰ ਪੁਰਜ਼ੋਰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਮੁਕਤਸਰ ਸਾਹਿਬ ਦੀ ਧਰਤੀ ਤੇ ਪਹੁੰਚ ਕੇ ਸ਼ਹੀਦਾਂ ਨੂੰ ਨਤਮਸਤਕ ਹੋ ਕੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟਾ ਕਰਕੇ ਲਾਭ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
1.25 ਲੱਖ।
ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਬਾਬਾ ਜੀ ਭਜਨ ਕਰਨ।
1.25 ਲੱਖ ਜਾਪ ਸੰਗਤ ਦਾ ਕੱਲ੍ਹ ਸੰਪੂਰਨ ਹੋ ਗਿਆ ਹੈ ਤੇ ਐਤਕੀਂ ਜਿਹੜੇ ਭੋਗ ਪੈਣਗੇ, 1,51,000 ਜਿਹੜੇ ਬ੍ਰਹਮ ਕਵਚ ਪਾਠਾਂ ਦੇ ਪੈਣਗੇ ਤੇ 15 ਤਰੀਕ ਨੂੰ ਸੁਬਹ ਪੈਣੇ ਨੇ। ਕੱਲ੍ਹ ਸੁਬਹ 10 ਵਜੇ ਧੂਣਾ ਪ੍ਰਚੰਡ ਹੋਏਗਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਖੰਡ ਪਾਠ ਜਿਹੜੇ ਪ੍ਰਾਰੰਭ ਹੋਣਗੇ ਤੇ ਨਾਲ ਹੀ ਜਿਹੜਾ ਸਮਾਗਮ ਸ਼ੁਰੂ ਹੋਏਗਾ। ਤੇ ਜਿੰਨੀਆਂ ਸੰਗਤਾਂ ਪਹੁੰਚ ਰਹੀਆਂ ਨੇ ਕੱਲ੍ਹ, ਪਰਸੋਂ ਤੇ 15 ਤਰੀਕ ਤੱਕ, ਸਾਰੇ ਹੁੰਮ ਹੁਮਾ ਕੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ